ਸੁਬਹ ਦੇ 6:30 ਦਾ ਟਾਈਮ ਹੋ ਚੁੱਕਿਆ। ਤੇ welcome back to my new vlog. ਕਿਵੇਂ ਹੋ ਸਾਰੇ? ਉਮੀਦ ਕਰਦਾ ਸਾਰੇ ਠੀਕ ਠਾਕ ਹੋਵੋਗੇ। ਤੇ ਅੱਜ ਦੇ ਦਿਨ ਦੀ ਸ਼ੁਰੂਆਤ ਹੋ ਚੁੱਕੀ ਹੈ। ਤੇ ਦੇਖੋ ਤੁਸੀਂ ਬਾਹਰ ਜਾਲੀ ਜੂਲੀ ਲੱਗੀ ਹੋਈ ਸੀ ਤੇ ਲਾਹ ਤੀ, ਬਿਸਤਰੇ ਬੁਸਤਰੇ ਇਕੱਠੇ ਕਰਨ ਵਾਲੇ ਆ, ਕਰ ਦਿੰਨੇ ਆ। ਤੇ ਪਰੀ ਨੂੰ ਕਹੀ ਜਾਂਦੇ ਵੀ ਉੱਠ ਸਕੂਲ ਚੱਲ, ਉੱਠਦੀ ਨਹੀਂ, ਬਸ ਐਂ ਪਈ ਹੈ ਬਸ। ਤੇ ਟਾਈਮ ਹੋਈ ਜਾਂਦਾ ਵਾ 7:30 ਵਜੇ। ਉਹ ਆ ਜਾਂਦਾ ਹੁੰਦਾ, 1 ਘੰਟਾ ਪੂਰਾ ਰਹਿ ਗਿਆ। ਤੇ ਬਾਕੀ ਮੌਸਮ ਦਾ ਹਾਲ ਕੁਛ ਇਸ ਤਰ੍ਹਾਂ ਦਾ ਵੀ ਸਾਫ਼ ਹੈ, ਬੱਦਲ ਬੱਦਲਾਂ ਤੋਂ ਰਹਿਤ ਹੈ। ਕੱਲ੍ਹ ਵੇਖਿਆ ਮੇਲਾ ਤੇ ਅੱਜ ਦੇਖਦੇ ਹਾਂ ਕੀ ਬਣਦਾ। ਫੋਨ ਫਾਨ ਤਾਂ ਨਹੀਂ ਹਲੇ ਆਇਆ। ਬਾਕੀ ਕੰਮ ਤਾਂ ਅੱਜ ਕਰਨਾ ਹੀ, ਪਰਸੋਂ ਕਹਿੰਦੇ ਸੀ ਵੀ ਅੱਜ ਦੇ ਦਿਨ ਦਾ ਨਾਂ ਲੈਂਦੇ ਸੀ ਵੀ ਕਰਨੀ ਹੈ ਸਪਰੇਅ ਤਾਂ। ਤੇ ਚੱਲਦੇ ਹਾਂ ਫਿਰ, ਦੇਖਦੇ ਹਾਂ। ਸਮਾਨ ਸਮੂਨ ਇਕੱਠਾ ਕਰ ਲਈਏ ਸਾਰਾ, ਕੱਪੜੇ ਕੁੱਪੜੇ, ਝੋਲਾ ਰੈਡੀ ਕਰ ਲਈਏ ਪੂਰਾ। ਉੱਠੋ। ਤਿਆਰੀ ਹੋ ਗਈ ਤੇ ਚਲੀਏ, ਛੱਡ ਕੇ ਆਈਏ ਇਹਨਾਂ ਨੂੰ। Fatehpur ਛੱਡ ਕੇ ਆਉਣਾ ਪੈਂਦਾ, ਉੱਥੇ ਪੁਲੀ ਟੁੱਟੀ ਹੋਈ ਆ। ਹਵੀ ਨੂੰ ਆਵਾਜ਼ ਮਾਰੋ ਉੱਥੋਂ, ਮੈਂ ਆ ਗਿਆ ਮੋਟਰਸਾਈਕਲ ਲੈ ਕੇ। ਆਵਾਜ਼ ਮਾਰ। ਫੋਨ ਤਾਂ ਮੇਰੇ ਕੋਲ ਹੀ ਆ, ਫੋਨ ਆ ਲੈਣ ਦੀ ਅਜੇ, ਹਨਾ? ਆਇਆ ਤਾਂ ਨਹੀਂ, ਵੇਖ ਲਈਏ। ਹਾਲੇ ਤਾਂ ਨਹੀਂ ਆਇਆ। ਚੱਲ ਪਾਸੇ। ਓਏ, ਓਏ, ਜਿਹੜਾ ਆਉਂਦਾ ਇੱਕ ਜਵਾਕ ਹੋਰ, ਉਹ ਵੀ ਸਕੂਲ ਜਾਂਦਾ।
ਨਾਲੇ ਜਾਣਾ ਹੈ। ਨਾਲੇ, ਨਾਲੇ, ਨਾਲੇ।
ਹਾਂ।
ਇੱਕ ਵਾਰ ਜਾਣਾ।
ਆ ਜਾ, ਆ ਜਾ, ਆ ਜਾ, ਆ ਜਾ।
ਆ ਜਾ, ਆ ਜਾ।
ਲੈ ਵੀ, 7:30 ਦਾ ਟਾਈਮ ਹੋ ਚੁੱਕਿਆ ਵਾ ਤੇ ਸਾਢੇ ਕੁ 6 ਵਜੇ ਬੰਦਾ ਵੜਿਆ ਹੋਵੇ ਨਾ ਇਦਾਂ ਦੀ ਤਰੇਲ ਦੇ ਵਿੱਚ ਢੋਲੀ ਚੱਕ ਕੇ, ਫੇਰ ਆਉਂਦਾ ਨਜ਼ਾਰਾ, ਫੇਰ ਹੁੰਦਾ ਮਨ ਖੁਸ਼ ਵੀ ਠੀਕ ਆ, ਕੰਮ ਕਰਦੇ ਪਏ ਆ, ਠੀਕ। ਨਜ਼ਾਰਾ ਆਉਂਦਾ ਉਦੋਂ ਜਦੋਂ ਐਂ ਸਵੇਰੇ ਸਵੇਰੇ ਬੰਦਾ ਲੱਗਿਆ। 7:30 ਹੋ ਗਏ, ਅੱਜ ਫੋਨ ਵੀ ਨਹੀਂ ਆਇਆ ਤੇ ਨਾ ਕੈਲਾ ਆਇਆ। ਮੈਨੂੰ ਸ਼ੱਕ ਅੱਜ ਪਤਾ ਨਹੀਂ ਕਰਨੀ ਨਹੀਂ ਕਿ ਪਤਾ ਨਹੀਂ ਸ਼ਾਮ ਨੂੰ ਕਰਨੀ। 4 ਕੁ ਕਿੱਲਿਆਂ ਦਾ ਥਾਂ ਪਹਿਲਾਂ ਸੀਗਾ ਮਿਲਦਾ ਤੇ ਫੋਨ ਫਾਨ ਆਇਆ ਨਹੀਂ, ਕੀ ਬਣਿਆ ਪਤਾ ਨਹੀਂ ਹੁਣ ਕੀ ਚੱਕਰ ਆ। ਤੇ ਬਾਕੀ ਦੇਖਦੇ ਹਾਂ ਕੀ ਬਣਦਾ।
ਝੋਨੇ ਤਾਂ ਨਿਸਰਿਆ ਆ ਵਧੀਆ, ਕਈਆਂ ਤੇ ਬੂਰ ਜਿਹਾ ਹੈਗਾ, ਕਈ ਤਾਂ ਪੀਲੇ ਪੀਲੇ ਵੀ ਹੋ ਗਏ। ਬਸ ਹੋਰ 10-15 ਦਿਨਾਂ ਦੇ ਵਿੱਚ ਵਿੱਚ ਵੱਢਣ ਨੂੰ ਤਿਆਰੀ ਆ। 15-20 ਦਿਨ ਸ਼ਾਇਦ ਨਾ ਹੀ ਲੱਗਣਗੇ, ਜਿਹੜੇ ਤਾਂ ਹੋ ਗਏ ਆ ਬਣੇ, ਪੂਰੇ ਬਣੇ ਪਏ ਆ। ਬਾਕੀ ਦੇਖਦੇ ਹਾਂ ਕੀ ਬਣਦਾ ਜੁੜਦਾ। ਚੱਲਦੇ ਹਾਂ ਇੱਕ ਵਾਰੀ ਘਰ ਨੂੰ, ਬਾਅਦ ਚ ਦੇਖਦੇ ਹਾਂ ਕੀ ਅਪਡੇਟ ਆਉਂਦੀ ਹੈ ਨਿਕਲ ਕੇ ਕੈਲੇ ਆਉਣਾ ਦੀ। ਆਹੋ, ਖਿਲਾਰੇ ਪਏ ਅੱਜ ਸਾਰੇ ਉਵੇਂ ਹੀ। ਟਾਈਮ ਹੋ ਗਿਆ ਵਾ ਹੁਣ ਘੱਟੋ ਘੱਟ ਵੀ 8:30 ਦਾ, ਤੇ ਅੰਦਰੋਂ ਸਫਾਈਆਂ ਅਜੇ ਚੱਲ ਰਹੀਆਂ ਨੇ ਤੇ ਬਾਹਰੋਂ ਕਰ ਕੁਰ ਕੇ ਤੇ ਆਪਾਂ ਜਾਂਦੇ ਹਾਂ ਓਨਾ ਟਾਈਮ। ਓ ਹੋ ਹੋ, ਭੱਜ ਗਿਆ, ਭੱਜ ਗਿਆ। ਆਹ ਉੱਦਣ ਇੱਟਾਂ ਲਾ ਕੇ ਇੱਥੋਂ ਰੱਖੀਆਂ ਸੀ, ਲਾਉਣ ਵਾਲੀਆਂ ਸੀ, ਇੱਧਰ ਰੱਖਦੀਆਂ। ਕੰਧ ਜਿਹੀ ਉਖੜੀ ਹੋਈ ਆ, ਬਣਵਾਉਣੀ ਸੀ ਤੇ ਮਿਸਤਰੀ ਤਾਂ ਚਲਾ ਗਿਆ ਤੇ ਮੈਨੂੰ ਸ਼ੱਕ ਆਪ ਨੂੰ ਲਾਉਣੀਆਂ ਪੈਣੀਆਂ ਹੁਣ। ਵੈਸੇ ਤਾਂ ਹੈਗੀਆਂ 15 ਕੁ ਇੱਟਾਂ, ਜ਼ਿਆਦਾ ਵੀ ਨਹੀਂ, ਇੱਥੇ ਲਾਉਣੀਆਂ। ਬਾਕੀ ਮਿਸਤਰੀ ਨੂੰ ਹਿਸਾਬ ਹੁੰਦਾ, ਆਪਣਾ ਹੱਥ ਨਹੀਂ ਸਹੀ ਤਰੀਕੇ ਨਾਲ ਚੱਲਦਾ, ਜਿੰਨਾ ਮਰਜ਼ੀ ਕੋਸ਼ਿਸ਼ ਕਰ ਲਈਏ। ਚਾਚੇ ਘਰ ਲੱਗਿਆ ਸੀ ਤੇ ਉਹ ਕੰਮ ਮੈਨੂੰ ਸ਼ੱਕ ਨਿਬੜ ਗਿਆ ਸੀ। ਇੱਧਰ ਮੈਂ ਕੰਮ ਤੇ ਚਲਾ ਜਾਂਦਾ ਸੀ ਤੇ ਮੇਲੇ ਮੂਲੇ ਦੇ ਚੱਕਰ ਵਿੱਚ ਫਿਰ ਉਹ ਇਹ ਤਾਂ ਰਹਿ ਗਿਆ ਕੰਮ। ਤੇ ਵੈਸੇ ਉਵੇਂ ਭੈੜਾ ਜਿਹਾ ਲੱਗਦਾ ਸੀ। ਆਹ ਵੀ ਆ ਵੇਖੋ, ਆਹ ਛੱਡਾ ਵਿੱਚੋਂ, ਬਾਕੀ ਆਹ ਵਿੱਚ ਭਾਂਡੇ ਭੁੰਡੇ ਜੋੜੇ ਹੋਏ ਆ ਤੇ ਆਹ ਕਰਕੇ ਤੇ ਉਹ ਇਹਨਾਂ ਕੋ ਕੰਧ ਜਿਹੀ ਜੁੜ ਜੂਗੀ। ਉਵੇਂ ਤਾਂ ਕੰਮ ਬਹੁਤ ਕਰਾਉਣ ਵਾਲਾ ਕਰਦਾ, ਸਾਰੇ ਹੀ ਕਹਿ ਲਓ ਵੀ ਕਰਾਉਣ ਵਾਲਾ। ਤੇ ਚਲੋ ਕੋਈ ਨਹੀਂ, ਟਾਈਮ ਪਾਸ ਦਾ ਅਜੇ ਤਾਂ ਚੱਲੀ ਜਾਣਾ ਐ। ਤੇ ਚੱਲਦੇ ਆਂ ਕੋਈ ਖੇਤ ਖੂਤ ਵੇਖਦੇ ਹਾਂ, ਗੇੜਾ ਮਾਰ ਕੇ ਆਉਣਾ ਆ। ਮੱਝਾਂ ਨੂੰ ਵੀ ਪੱਖਾ ਲਾ ਤਾ ਬੱਬੂ ਨੇ, ਉਹ ਚੱਲਦਾ ਵਾ। ਗਰਮੀ ਹੀ ਵੱਧ ਗਈ ਫਿਰ। ਲੈ ਵੀ ਚਲੀਏ ਖੇਤ ਨੂੰ, ਮਾਰੀਏ ਗੇੜਾ। ਤੇ 2.5 ਘੰਟਿਆਂ ਦੇ ਵਿੱਚ ਦੋ ਆ ਗਏ ਵੀ ਉਹ, ਠੀਕ ਹੈ। ਲੈ ਵੀ ਖੇਤਾਂ ਨੂੰ ਪਹੁੰਚ ਗਿਆ ਵਾਂ ਤੇ ਮੈਂ ਕਿਹਾ ਪਹਿਲਾਂ ਨਾ ਕੱਦੂ ਦੇਖੀਏ। ਕੱਦੂ ਤੋਂ ਉੱਦਾਂ ਨਿੱਕੇ ਨਿੱਕੇ ਨਾ ਲੱਗੇ ਆਉਂਦੇ ਸੀ, ਬਾਕੀ ਛੱਡੇ ਤਾਂ ਨਹੀਂ ਹੋਣੇ। ਆਪਾਂ ਨੂੰ 3-4 ਦਿਨ ਹੋ ਗਏ ਇੱਧਰ ਨੂੰ ਆਏ ਨਹੀਂ। ਨਿੱਕੇ ਨਿੱਕੇ ਤਾਂ ਬਹੁਤ। ਦੇਖੀਏ ਵੇਖ ਕੇ ਲੱਗਿਆ ਕਿ ਨਹੀਂ। ਆ ਐਡਾ ਆਹ ਲੱਗਾ ਐਡਾ। ਹੋਰ ਦੇਖਦੇ ਹਾਂ, ਜਿੱਦਾਂ ਇੱਕ ਆਹ ਵੀ ਹੈਗਾ, ਹਾਲੇ ਛੋਟੇ ਆ, ਕੱਲ੍ਹ ਤੱਕ ਪੂਰੇ ਵਧੀਆ ਬਣ ਜਾਣਗੇ। ਕੱਦੂ ਇੱਥੇ ਨਾ ਦੂਜੀ ਦੇਸੀ ਖਾਦ ਇੱਥੇ ਬਹੁਤ ਪੈਂਦੀ ਆ, ਤਾਂ ਇੱਥੇ ਬਾਈ ਬੀ ਬੂ ਡਿੱਗਾ ਹੋਣਾ, ਹੋਇਆ ਤਾਂ ਆਪੇ ਹੀ, ਇਹ ਤਾਂ ਲਾਇਆ ਤਾਂ ਗਿਆ ਨਹੀਂ ਇਹ। ਚਲੋ ਚਲੀਏ ਗਾਂਹ ਨੂੰ, ਗੇੜਾ ਮਾਰੀਏ। ਤੇ ਬਈ ਖੇਤਾਂ ਦੇ ਵਿੱਚ ਨਾ ਖੇਤਾਂ ਦੇ ਵਿੱਚ ਕਹੀ ਜਾਣਾ, ਕਹਿਣਾ ਸੀ ਵੀ ਜਿਹੜਾ ਕੰਮਕਾਰ ਕਰਨ ਵਾਲਾ ਬੰਦਾ ਹੁੰਦਾ ਨਾ, ਦਿਹਾੜੀ ਮਜ਼ਦੂਰੀ ਜਾਂ ਕੋਈ ਵੀ ਜਿਹੜਾ ਕੰਮ ਤੇ ਲਗਾਤਾਰ ਰੂਟੀਨ ਵਾਈਜ਼ ਕਰਦਾ, ਇੱਕ ਇੱਕ ਦਿਨ ਵੀ ਕੱਢਣਾ ਔਖਾ ਹੋ ਜਾਂਦਾ। ਜੀਅ ਕਰਦਾ ਯਾਰ ਕੰਮ ਕਰੀਏ। ਹੁਣ ਸਵੇਰੇ ਸਵੇਰੇ ਜਦੋਂ ਵੜ ਜਾਈਦਾ ਝੋਨੇ ਨੂੰ, ਤੇ ਐਂ ਚੈਨ ਮਿਲਦਾ, ਸਕੂਨ ਮਿਲਦਾ ਵੀ ਠੀਕ ਆ। ਇੱਕ ਤਾਂ ਇਹਦੇ ਵਿੱਚ ਫਿਰ ਦੋ ਗੱਲਾਂ ਜੋੜ ਦਿੰਦੀਆਂ, ਇੱਕ ਤਾਂ ਠੀਕ ਆ ਆਪਾਂ ਪੈਸਿਆਂ ਵਾਸਤੇ ਕੰਮ ਕਰਦੇ ਹਾਂ, ਠੀਕ ਆ ਪੈਸੇ ਬਣਦੇ, ਦੂਜਾ ਵੀ ਇੱਕ ਬਣ ਜਾਂਦੀ ਹੈ, ਇੱਕ ਰੂਟੀਨ ਬਣ ਜਾਂਦੀ ਹੈ, ਇੱਕ ਦਿਲ ਲੱਗਦਾ, ਦਿਲ ਲੱਗ ਜਾਂਦਾ ਵੀ ਹਾਂ ਆਹ ਕੰਮ ਕਰਾਂਗੇ ਤਾਂ ਫੇਰ ਹੀ ਹੈ। ਜੇ ਕੰਮ ਕਰਦੇ ਕਰਦੇ ਇੱਕ ਦਿਨ ਘਰੇ ਕੱਢ ਲਈਏ ਨਾ, ਉਹ ਮਨ ਹੀ ਨਹੀਂ ਲੱਗਦਾ ਘਰੇ ਦਾ ਬਿਲਕੁਲ ਵੀ। ਤਾਂ ਮੈਂ ਸਵੇਰੇ ਸਵੇਰੇ ਕਿਹਾ ਵੀ ਜਦੋਂ ਨਾ 6:30 ਵਜੇ ਬੰਦਾ ਵਿੱਚੋਂ ਦੀ ਲੰਘਿਆ ਜਾਂਦਾ ਹੋਵੇ ਨਾ ਝੋਨੇ ਦੇ ਲੈ ਕੇ ਸਪਰੇਅ ਵਾਲਾ ਪੰਪ, ਉਦੋਂ ਨਜ਼ਾਰਾ ਆ ਜਾਂਦਾ। ਚਲੋ ਐਵੇਂ ਹੀ ਭਿੱਜ ਭੁੱਜ ਕੇ ਆਉਂਦੇ ਹਾਂ ਤਰੇਲ ਨਾਲ ਅੱਜ ਫਰੀ 'ਚ ਹੀ। ਗਿਆ ਸੀ ਮੈਂ ਕੈਲੇ ਦਾ, ਇੱਧਰੋਂ ਆਉਣਾ ਨਹੀਂ, ਵਿਊ ਇੱਧਰੋਂ ਹੀ ਵਧੀਆ ਦਿਸੂਗਾ। ਕੈਲੇ ਦਾ ਪਤਾ ਲੈਣ ਗਿਆ ਸੀ ਤੇ ਉਹ ਕਹਿੰਦਾ ਵੀ ਕੱਲ੍ਹ ਫੋਨ ਤਾਂ ਲਾਇਆ ਸੀ ਸਾਡੇ ਠੇਕੇਦਾਰ ਨੇ ਵੀ ਕਰਨੀ ਆ ਸਪਰੇਅ, ਅੱਜ ਦਾ ਨਾਂ ਲਿਆ ਸੀ, 12-13 ਕਿੱਲੇ ਹੈਗੇ ਆ। ਤੇ ਸਵੇਰੇ ਉਹਨੇ ਫਿਰ ਕੁਛ ਦੱਸਿਆ ਹੀ ਨਹੀਂ, ਵੇਟ ਕਰੀ ਜਾਂਦੇ ਸੀ। ਜਿਹੜਾ ਹੁਣ ਸਵੇਰ ਤੋਂ ਜਦੋਂ ਸ਼ੁਰੂ ਨਾ ਕੰਮ ਕਰੇ, ਫਿਰ ਉਹ ਉੱਦਣ ਫਿਰ ਛੁੱਟੀ ਹੋ ਜਾਂਦੀ ਹੈ। ਜੇ ਸਵੇਰੇ 1 ਘੰਟਾ ਵੀ ਕਹਿ ਲਓ ਵੀ ਕਈ ਵਾਰ ਕਹਿ ਦਿੰਦੇ ਵੀ 1 ਘੰਟਾ ਦੇਖ ਲੈਂਦੇ, ਉਹ 1 ਘੰਟਾ ਦੇਖਦੇ ਦੇਖਦੇ ਸਾਰੇ ਦਿਨ ਦੀ ਛੁੱਟੀ ਹੋ ਜਾਂਦੀ ਹੈ। ਆਹ ਚੀਜ਼ ਹੋ ਜਾਂਦੀ ਹੈ ਫਿਰ। ਫਿਰ ਕਹਿੰਦੇ ਆ ਸ਼ਾਮ ਨੂੰ ਦਿਲ ਨਹੀਂ ਕਰਦਾ, ਇਹ ਆ ਉਹ ਆ, ਫਿਰ ਆਪੇ ਹੀ ਛੁੱਟੀ ਆ। ਤੇ ਬਾਕੀ ਚਲੋ ਜਿਵੇਂ ਆ ਚੱਲੀ ਜਾਂਦਾ ਕੰਮ। ਆਹ ਵੀ ਬਾਸਮਤੀ ਦੀ ਪਨੀਰੀ ਪਈ ਸੀ ਇੱਥੇ, ਤੇ ਆਹ ਵੇਖੋ ਫੁੱਟ ਖੜੀ ਲੈ, ਮਤਲਬ ਆ ਨਿਸਰ ਆਈ, ਫੁੱਟ ਖੜੀ ਕਹੀ ਜਾਂਦਾ। ਅਗਾਂਹ ਜਾ ਕੇ ਦੇਖਦੇ ਹੁਣ ਬਾਸਮਤੀ ਦਾ ਕੀ ਹਾਲ ਚਾਲ ਆ। ਹਾਂ, ਲੱਗਦਾ ਠੰਡਾ ਠੰਡਾ। ਉੱਥੇ ਜਾ ਕੇ ਮੈਂ ਦਿਖਾਉਣਾ, ਨੇੜੇ ਪਹੁੰਚ ਜਾਈਏ। ਤਿਲਕਣ ਵੀ ਬਣੀ ਵੀ ਹੈ। ਬਾਕੀ ਸਾਡੇ ਉਹ ਤਿਲਕਣ ਉਹ ਹਿਸਾਬ ਦੀ ਨਹੀਂ ਬਣਦੀ। ਮੰਨ ਲਓ ਇੱਥੇ ਤੁਰੇ ਜਾਂਦੇ ਆ ਨਾ, ਤੇ ਪੈਰ ਓਨਾ ਨਹੀਂ ਜ਼ਿਆਦਾ ਤਿਲਕਦਾ ਜਿਵੇਂ ਉੱਥੇ ਤਿਲਕਦਾ। ਇੱਥੇ ਆਪਣੀਆਂ ਵੱਟਾਂ ਤੇ ਨਾ ਇੱਥੇ ਥੋੜ੍ਹਾ ਬਹੁਤਾ ਘਾਹ ਘੂਹ ਹੁੰਦਾ, ਤਾਂ ਕਰਕੇ ਉਹਨਾਂ ਨੇ ਕੀਤੀਆਂ ਹੀ ਵੱਟਾਂ ਪੂਰੀਆਂ ਗੰਜੀਆਂ, ਬਿਲਕੁਲ ਸਾਫ਼, ਕੋਈ ਘਾਹ ਨਹੀਂ ਉੱਤੇ ਬਣਦਾ, ਕੋਈ ਕੁਛ ਨਹੀਂ, ਜਮਾਂ ਹੀ। ਤੇ ਉੱਪਰ ਨਾ ਹਰੇਵਾਈ ਜਿਹੀ ਬਣੀ ਹੋਈ ਹੈ, ਉਹਦੇ ਤੇ ਪੈਰ ਰੱਖੇ ਸਾਰ ਹੀ ਤਿਲਕਦਾ। ਤੇ ਪੰਪ ਲੈ ਕੇ ਤਾਂ ਮਸਾਂ ਹੀ ਤੁਰਿਆ ਜਾਂਦਾ। ਜੇ ਚਾ ਜਰਾਬਾਂ ਪਾਈਆਂ ਹੋਣ ਫਿਰ ਤਾਂ ਸਹੀ ਆ, ਜਰਾਬਾਂ ਥੋੜ੍ਹੀ ਪਕੜ ਕਰ ਲੈਂਦੀਆਂ, ਤੇ ਜੇ ਨਾ ਫਿਰ ਤਾਂ ਡਿੱਗਣ ਦਾ ਹੀ ਖਤਰਾ ਰਹਿੰਦਾ।
ਲੈ। ਇੱਕ ਗੱਲ ਹੋਰ ਆ, ਬਾਸਮਤੀ ਹੁਣ ਚੱਲ ਠੀਕ ਆ ਆਵੇ, ਦਿਸਣ ਤਾਂ ਲੱਗ ਗਈ, ਉੱਤੋਂ ਪੱਤੇ ਤਾਂ ਸਿੱਟ ਆਈ ਪੂਰੇ ਵਧੀਆ, ਜਿੱਦਾਂ ਬਣਦੀ ਹੁੰਦੀ ਆ। ਵੇਖ ਲੈ ਕਿੰਨਾ ਫਰਕ ਪੈ ਗਿਆ। ਮੈਂ ਉੱਦਣ ਆਇਆ ਸੀ ਤਾਂ ਕਿੰਨਾ ਘੱਟ ਸੀ, ਅੱਜ ਵਧੀਆ। ਪਤਾ ਨਹੀਂ ਯੂਰੀਆ ਜਿਹੜੇ ਸਿੱਟੀ। ਬਾਕੀ ਇੱਕ ਗੱਲ ਹੋਰ ਆ ਵੀ ਇਹ ਜੇ ਤਾਂ ਜਿਵੇਂ ਹੁਣ ਟਾਈਮ ਰਹਿ ਗਿਆ ਥੋੜ੍ਹਾ, ਝੋਨੇ ਕਈ ਤਾਂ 10 ਦਿਨਾਂ ਨੂੰ, 12 ਦਿਨਾਂ ਨੂੰ ਵੱਢਣੇ ਸ਼ੁਰੂ ਹੋ ਜਾਣੇ ਆ, 15 ਦਿਨਾਂ ਤੱਕ ਕਹਿ ਲਓ। ਤੇ ਇਹ ਹੋਊਗੀ ਹੁਣ ਘੱਟੋ ਘੱਟ ਅੱਜ ਹੋ ਗਈ ਆ 17, ਮਹੀਨਾ ਇੱਕ ਹੋ ਗਿਆ ਪੂਰਾ ਲੱਗੀ ਨੂੰ ਬਾਸਮਤੀ ਨੂੰ। ਤੇ 3 ਮਹੀਨਿਆਂ ਦੇ ਵਿੱਚ ਜਿਹੜੇ ਅਗਾਂਹ ਵਾਲੀ ਅਕਤੂਬਰ ਦੀ 18 ਤੱਕ ਦੋ, ਤੇ ਨਵੰਬਰ ਦੀ 18, ਹਾਂ, ਨਵੰਬਰ ਦੀ 18 ਤੱਕ ਤਾਂ ਬਹੁਤ ਜ਼ਿਆਦਾ ਠੰਡ ਹੋ ਜਾਣੀ ਉਦੋਂ ਤੱਕ ਤਾਂ। ਤੇ ਬਾਕੀ 1509 ਆ, ਸ਼ਾਇਦ ਦਿਨ ਘੱਟ ਵੀ ਲਵੇ, 1509 ਦਿਨ ਘੱਟ ਲੈਂਦੀ ਹੁੰਦੀ ਆ। ਮੈਨੂੰ ਇਹ ਸ਼ੱਕ ਸੀ ਪੈਂਦਾ ਵੀ ਪਨੀਰੀ ਬੀਜਣ ਤੋਂ ਲੈ ਕੇ ਤੇ ਪੱਕਦਿਆਂ ਤੱਕ, ਮਤਲਬ ਝੋਨਾ ਲਾ ਕੇ ਪੱਕਦਿਆਂ ਤੱਕ 90 ਕੁ ਦਿਨਾਂ ਦਾ ਮੈਂ ਕਿਹਾ ਸ਼ਾਇਦ ਪ੍ਰੋਸੈਸ ਹੁੰਦਾ ਹੋਊਗਾ। ਤੇ ਬੱਬੂ ਕਹਿੰਦਾ ਵੀ ਨਹੀਂ, ਜ਼ਿਆਦਾ ਟਾਈਮ ਲੈਂਦੀ ਹੁੰਦੀ ਆ। ਤੇ ਬਾਕੀ ਮੈਂ ਤਾਂ ਇੰਨਾ ਮੈਨੂੰ ਪਤਾ ਵੀ ਨਹੀਂ ਇਹਦੇ ਬਾਰੇ ਕਿੰਨੀ ਕੁ ਵੀ ਦੂਜੀ ਬਾਸਮਤੀ ਨਾਲੋਂ ਘੱਟ ਟਾਈਮ ਲੈਂਦੀ ਹੈ, ਇੰਨਾ ਕੁ ਤਾਂ ਪਤਾ ਹੈਗਾ, ਕਿਉਂਕਿ ਅੱਗੇ ਇੱਕ ਵਾਰੀ ਅਸੀਂ ਲਾਈ ਸੀ ਪਹਿਲਾਂ ਸ਼ੁਰੂ ਵਿੱਚ, ਕਿੰਨੇ ਸਾਲ ਹੋ ਗਏ ਉਹ ਤਾਂ, ਉਸ ਗੱਲ ਨੂੰ ਤਾਂ ਵਾਹਵਾ ਸਾਲ ਹੋ ਗਏ। ਉਸ ਸਾਲ ਵੀ ਰੇਟ ਵਾਹਵਾ ਸੀ। ਤੇ ਆਹ ਜਿਹੜਾ ਥਾਂ ਨਾ ਸਾਰਾ ਅਸੀਂ ਲਾਇਆ ਸੀ ਉਦੋਂ, ਅਸੀਂ ਆਪ ਝੋਨਾ ਲਾਉਂਦੇ ਹੁੰਦੇ ਸੀ, ਤੇ ਇਹਦੇ ਵਿੱਚੋਂ ਘੱਟੋ ਘੱਟ 54,000 ਦੀ ਨਿਕਲੀ ਸੀ ਉਦੋਂ। ਉਹ ਘੱਟੋ ਘੱਟ ਮੈਨੂੰ ਸ਼ੱਕ 10 ਸਾਲ ਤੋਂ ਉੱਪਰ ਟਾਈਮ ਹੀ ਹੋ ਗਿਆ ਹੋਊਗਾ, ਮੈਨੂੰ ਅੰਦਾਜ਼ਾ ਜਿਹੜੇ ਹਿਸਾਬ ਨਾਲ ਨਾ ਇੰਨਾ ਕੁ ਹੋ ਗਿਆ ਹੋਊਗਾ। ਤੇ ਬਾਕੀ ਦੇਖਦੇ ਹਾਂ, 1509 ਐਤਕੀ ਕੀ ਬਣਦਾ। ਬੱਬੂ ਕਹਿੰਦਾ ਵਿਰਲੀ ਆ। ਹੁਣ ਮੈਂ ਕਿਹਾ ਲੇਟ ਵਾਲੇ ਕੰਮ 'ਚ ਤਾਂ ਫਿਰ ਐਵੇਂ ਹੀ ਆ ਵੀ ਆਪਦੇ ਵੱਲੋਂ ਤਾਂ ਬਹੁਤ ਸੰਘਣਾ ਲਾਇਆ, ਪਰ ਵਿੱਚੋਂ ਵਿਰਲੇ ਬੂਟੇ ਰਹਿ ਗਏ। ਬਾਕੀ ਜਦੋਂ ਹੁਣ ਹੋ ਗਈ ਠੀਕ ਆ, ਵਿਰਲੀ 'ਚ ਵੀ ਥੋੜ੍ਹਾ ਚੱਲ ਵਧੀਆ ਬੂਟਾ ਬਣ ਜਾਂਦਾ, ਇੰਨਾ ਫਰਕ ਪੈ ਜਾਂਦਾ। ਬਾਕੀ ਇਹ ਬਾਸਮਤੀ ਆ, ਝੋਨੇ ਵਿੱਚ ਤਾਂ ਬੂਟਾ ਵਿਰਲਾ ਵੀ ਚੱਲ ਜਾਂਦਾ ਵਾ। ਬਿਮਾਰੀਆਂ ਬਮੂਰੀਆਂ ਦਾ ਵੀ ਪੈਣ ਦਾ ਘੱਟ ਖਤਰਾ ਹੁੰਦਾ। ਹੁਣ ਅਮਰੂਦ ਦੇਖਦੇ ਹਾਂ, ਖੇਤਾਂ ਨੂੰ ਗੇੜਾ ਵੱਜ ਗਿਆ, ਭਿੱਜ ਗਏ ਆ ਵੇ ਇੱਥੋਂ ਤੱਕ। ਫਿਰ ਚੱਲਦੇ ਹਾਂ, ਵਾਪਸੀ ਕਰਦੇ ਹਾਂ, ਠੀਕ ਹੈ ਜੀ। ਫਿਰ ਦੂਜੇ ਚੈਨਲ ਤੇ ਕੱਢਦੇ ਹਾਂ ਵੀਡੀਓ। ਲੈ ਵੀ ਇੱਧਰ ਐਸ ਸਾਈਡ ਨੂੰ ਤਿੰਨ ਪੰਪ ਇੱਧਰ ਚੱਲੀ ਜਾਂਦੇ ਆ ਤੇ ਦੋ ਐਸ ਸਾਈਡ ਨੂੰ ਚੱਲੀ ਜਾਂਦੇ ਆ ਇੱਧਰ ਨੂੰ। ਇੱਧਰ ਮੈਨੂੰ ਸ਼ੱਕ ਕੋਪੇ ਹੋਣੀ ਲੱਗੇ ਹੋਏ ਜਿਹੜੇ, ਤੇ ਇੱਧਰ ਤਾਂ ਚੱਲੀ ਜਾਂਦਾ। ਸਾਡਾ ਪਤਾ ਨਹੀਂ ਕੀ ਬਣਿਆ, ਚੱਲ ਉਹ ਤਾਂ ਪਤਾ ਨਹੀਂ। ਇਸ ਮੌਕੇ ਨੂੰ ਤਾਂ ਬੰਦਾ ਨਾ ਘੱਟੋ ਘੱਟ ਵੀ ਦੋ ਤਿੰਨ ਤਿੰਨ ਕਿੱਲੇ ਕੱਢ ਕੇ, ਮੰਨ ਲਓ 3 ਕਿੱਲਿਆਂ ਦੀਆਂ 18 ਟੈਂਕੀਆਂ ਹੁੰਦੀਆਂ, ਚੱਲ 18 ਨਹੀਂ ਘੱਟ, 14, 15 15 ਕੱਢ ਕੇ ਬੰਦਾ ਨਾ ਤੇ ਕਰ ਜਾਂਦਾ ਕੰਮ 200-200 ਦੇ ਨੇੜ ਨੂੰ, ਠੀਕ ਹੈ। ਤੇ ਲੱਗੇ ਹੋਏ ਆ ਬੰਦੇ ਤਾਂ।
150-200 ਨੂੰ ਕਿਉਂ ਜ਼ਿਆਦਾ, 300 ਨੂੰ, ਘੱਟੋ ਘੱਟ 300-300 ਦਾ ਕੰਮ ਇਸ ਮੌਕੇ ਤੱਕ ਕੀਤਾ ਜਾਂਦਾ, ਬੰਦਾ ਸਵੇਰ ਤੋਂ ਲੱਗਾ। ਸਾਡੇ ਤਾਂ ਉੱਧਰ ਕਰਾਉਂਦੇ ਹੀ ਬਹੁਤ ਲੇਟ ਆ, ਕਹਿੰਦੇ ਤਰੇਲ ਨੂੰ ਵਹਿੰਦੇ ਰਹਿੰਦੇ, ਹੌਲੀ ਹੌਲੀ ਦਵਾਈ ਲਾਉਣ 'ਚ ਟਾਈਮ ਲੱਗ ਹੀ ਜਾਂਦਾ। ਬਾਕੀ ਲੱਗੇ ਤਾਂ ਇਹ ਵੀ ਹੋਣ ਹੀ ਹੋਣੇ ਆ। ਬਾਕੀ ਮੈਂ ਗੱਲ ਇਹ ਕਰ ਰਿਹਾ ਵੀ ਟਾਈਮ ਨਾਲ ਥੋੜ੍ਹਾ ਬੰਦਾ ਲੱਗਾ ਨਾ, ਜਿੱਦਾਂ ਕੋਈ 6:30 ਵਜੇ, 7 ਵਜੇ ਤੋਂ ਵੀ ਕੰਮ ਪੂਰਾ ਚੱਲ ਪਵੇ ਤਾਂ 1.5 ਘੰਟੇ ਵਿੱਚ ਬਹੁਤ ਕੰਮ ਨਿਬੜ ਜਾਂਦਾ, ਬਹੁਤ। ਜਿੰਨਾ ਕੰਮ ਬੰਦਾ ਦਿਨ 'ਚ ਕਰਦਾ ਨਾ, ਉਹ ਅੱਧ 'ਚ ਨਿਬੜ ਜਾਂਦਾ। ਬਸ ਸਹੀ ਚੱਲਦਾ ਰਹੇ ਪੰਪ ਪੁੰਪ। ਪਰਸੋਂ ਤਾਂ ਸਾਡੇ ਪੰਪ ਚੱਲੇ ਬਹੁਤ ਵਧੀਆ। ਅਸੀਂ 12 ਵਜੇ ਤੱਕ ਨਾ 61 ਟੈਂਕੀਆਂ ਕਰ ਗਏ ਸੀ, 12 ਵਜੇ ਤੋਂ ਪਹਿਲਾਂ ਹੀ ਕਰ ਗਏ ਸੀ, 11:30 ਵਜੇ, ਹਾਂ। 12 ਵਜੇ ਨੂੰ ਤਾਂ ਕਿਤੇ ਘਰੇ ਘੁਰੇ ਆ ਕੇ ਰੋਟੀ ਖਾਣ ਲੱਗ ਗਏ ਸੀ। ਉਸ ਦਿਨ ਅਸੀਂ ਰੋਟੀ ਵੀ ਨਹੀਂ ਖਾਧੀ, ਸਾਰਾ ਦਿਨ ਕੰਮ, ਮਤਲਬ ਸਾਰਾ ਕੰਮ ਕਰਕੇ ਫਿਨਿਸ਼, ਫੇਰ ਰੋਟੀ ਖਾਧੀ। ਆਹ ਪੱਠੇ ਆ, ਆਹ ਮਲਬਾ ਪਿਆ ਮੱਕੀ ਵਾਲਾ। ਆਪਣੇ ਏਰੀਏ 'ਚ ਨਾ ਖੋਬਾ ਝੋਨਿਆਂ ਵਿੱਚ ਬਹੁਤ ਜ਼ਿਆਦਾ ਹੁੰਦਾ, ਤੇ ਜੇ ਪਾਣੀ ਪੂਣੀ ਸੁਕਾਇਆ ਹੋਵੇ ਫਿਰ ਤਾਂ ਸੁੱਕਿਆ, ਨਹੀਂ ਤਾਂ ਖੋਬਾ ਬਹੁਤ ਜ਼ਿਆਦਾ। ਕਈ ਵਾਰ ਪਾਣੀ ਸੁਕਾਉਣ 'ਤੇ ਵੀ ਛੇਤੀ ਕੀਤਾ ਨਹੀਂ। ਤੇ ਵੇਖਦੇ ਹਾਂ, ਚੈੱਕ ਕਰਦੇ ਹਾਂ ਇਹਦੇ 'ਚ ਕਿੰਨਾ ਖੋਬਾ। ਉੱਧਰ ਆਪਣੇ ਉੱਧਰ ਜਿੱਧਰ ਕਰਦੇ ਹਾਂ ਅਸੀਂ, ਉੱਧਰ ਕਿਤੇ ਕਿਤੇ ਹੀ ਆਉਂਦਾ, ਮਤਲਬ ਬਹੁਤ ਜ਼ਿਆਦਾ ਥਾਂ ਸਾਰਾ ਨਾ ਸੁੱਕਾ ਹੀ ਆਉਂਦਾ ਵਧੀਆ। ਪਰ ਜਿੱਥੇ ਆਇਆ ਹੋਵੇ ਨਾ, ਉੱਥੇ ਤਾਂ ਤਸੱਲੀ ਹੋ ਜਾਂਦੀ ਹੈ ਫਿਰ। ਇਹਦੇ 'ਚ ਚੈੱਕ ਕਰਦੇ ਹਾਂ ਵੀ ਹੈਗਾ ਖੋਬਾ ਇਹਦੇ 'ਚ ਕਿ ਨਹੀਂ ਹੈਗਾ, ਦੇਖਦੇ ਹਾਂ। ਚੱਪਲਾਂ ਲਾਹ ਦਈਏ ਇੱਥੇ। ਖੋਬਾ ਤਾਂ ਹੈ ਨਹੀਂ ਗਾ, ਪਾਣੀ ਵੀ ਵਿੱਚ ਹੈ ਨਹੀਂ ਵੈਸੇ, ਇਹਦੇ 'ਚ ਵੀ ਖੋਬਾ ਹੈ ਨਹੀਂ, ਸੁਕਾਇਆ ਹੋਇਆ ਥਾਂ। ਬਾਕੀ ਇਹ ਵੀ ਆਈਡੀਆ ਨਹੀਂ ਮੈਂ ਲਾਇਆ ਹਨਾ ਵੀ ਇਹਨਾਂ ਦਿਨਾਂ ਵਿੱਚ ਝੋਨੇ ਨਿਸਰੇ ਆ, ਜ਼ਿਆਦਾਤਰ ਸੁਕਾ ਸਕੂ ਕੇ ਪਾਣੀ ਲਾਉਂਦੇ ਆ। ਤੇ ਯਾਰ ਹਫ਼ਤੇ ਹਫ਼ਤੇ ਬਾਅਦ ਦਾ ਹੁਣ ਤਾਂ ਟਾਈਮ ਆਇਆ ਕਰਨਾ ਪਾਣੀ ਲਾਉਣ ਦਾ। ਹੈ ਨਹੀਂ ਖੋਬਾ ਇਹਦੇ 'ਚ ਵੀ। ਲੈ ਵੀ 9 ਵੱਜ ਕੇ ਹੁਣ ਹੋ ਗਿਆ ਟਾਈਮ 20 ਮਿੰਟ ਦਾ, ਤੇ ਆਪਾਂ ਨੂੰ ਹੁਣੇ ਹੁਣੇ ਇੱਕ ਆਰਡਰ ਆ ਗਿਆ ਦਿਹਾੜੀ ਦਾ, ਦਿਹਾੜੀ ਲਾਓ। ਹੁਣ ਉੱਥੇ ਮੈਂ ਚੱਲਿਆ ਦਿਹਾੜੀ ਲਾਉਣ ਇਸ ਮੌਕੇ। ਚਲੋ ਚੱਲਦੇ ਹਾਂ, ਕੰਮ ਕਰੀਏ। ਇੱਥੇ ਹੀ ਚਾਚੇ ਗਏ, ਉੱਥੇ ਉਹ ਜਿਹੜੇ ਬਾਥਰੂਮ ਵਗੈਰਾ ਬਣਾਉਂਦੇ ਸੀ ਆਹ ਦਰਖਤਾਂ ਕੋਲੇ, ਉਹ ਬਣਾਉਣੇ ਆ, ਉਹਦਾ ਕੋਈ ਛੱਤ ਛੁੱਤ ਪਾਉਣੀ ਆ, ਮਿਸਤਰੀ ਦੇ ਨਾਲ ਕੰਮ ਆ। ਚਲੋ ਉਹ ਕਰਦੇ ਆ ਫਿਰ।